ਮੈਨੂੰ ਦੋ ਦਿਨ ਤੋਂ ਬੰਦੇ ਸੀਗੇ ਗੰਗਾ ਨਗਰ ਦੇ ਅਤੇ ਰੋਪੜ ਦੇ, ਉਹ ਫੋਨ 'ਤੇ ਗੱਲਾਂ ਕਰ ਰਹੇ ਸੀ, ਮਤਲਬ ਵਿਚੋਲਾ ਸੀਗਾ ਗੰਗਾ ਨਗਰ ਦਾ।
ਹੂੰ।
ਉਹ ਕਹਿ ਰਿਹਾ ਸੀ ਕਿ ਤੁਹਾਡੀ ਮੈਂ ਜੀਪ ਵਿਕਵਾ ਦਿੰਦਾ, ਅਤੇ ਉਹਨੇ ਦੋ ਤਿੰਨ ਬੰਦੇ ਕੱਲ੍ਹ ਭੇਜੇ ਸੀਗੇ। ਕੱਲ੍ਹ ਵੀ ਉਹ ਆਏ, ਦੇਖ ਕੇ ਗਏ, ਟਰਾਇਲ ਲੈ ਕੇ ਗਏ, ਅਤੇ ਅੱਜ ਉਹ ਕਹਿੰਦੇ ਵੀ ਮੈਨੂੰ ਕਹਿੰਦੇ ਸਾਡੇ ਕੋਲ ਪੰਜਾਹ ਹਜ਼ਾਰ ਹੈ, ਤੁਸੀਂ ਸਾਈ ਫੜ ਲਓ, ਇੱਕ ਵਾਰੀ ਸਾਨੂੰ ਟਰਾਇਲ ਦਵਾ ਦਿਓ, ਬਾਕੀ ਪੈਸੇ ਅਸੀਂ ਦੋ ਚਾਰ ਦਿਨਾਂ 'ਚ ਦੇ ਦਾਂਗੇ।
ਤੁਹਾਡਾ ਬਿਜ਼ਨਸ ਕੀ ਆ?
ਮੇਰਾ ਬਿਜ਼ਨਸ ਫਾਰਮਾਸਿਸਟ ਹੈ ਜੀ ਮੈਂ।
ਅੱਛਾ ਜੀ, ਇਹ ਕਾਰ ਵਾਲਾ ਕੀ ਮੈਟਰ ਆ?
ਕਾਰ ਪਰਸਨਲ ਗੱਡੀ ਸੀ ਜੀ, ਵੇਚਣੀ ਸੀਗੀ, ਵੇਚਣ ਦੇ ਲਾ ਰੱਖੀ ਸੀ।
ਕਿਹੜੀ ਗੱਡੀ ਹੈ?
ਜੀਪ ਸੀਗੀ।
ਅੱਛਾ ਜੀ, ਉਹ ਕਿਵੇਂ ਤੁਹਾਡੇ ਸੰਪਰਕ 'ਚ ਕਿਵੇਂ ਆਇਆ?
ਵਟਸ ਓ ਐਲ ਐਕਸ 'ਤੇ।
ਅੱਛਾ, ਓਕੇ।
ਓ ਐਲ ਐਕਸ 'ਤੇ ਵਿਚੋਲਾ ਸੰਪਰਕ 'ਚ ਆਇਆ ਸੀ, ਜਿਹਨੇ ਮਤਲਬ ਕਮਿਸ਼ਨ ਲੈਣੀ ਸੀ ਪੰਜ ਹਜ਼ਾਰ ਰੁਪਏ ਗੱਡੀ ਵੇਚਣ ਦੀ।
ਹੂੰ ਹੂੰ ਹੂੰ,
ਉਹ ਉਹ- ਉਹਨੇ ਹੀ ਭੇਜੇ ਸੀਗੇ ਬੰਦੇ। ਨਹੀਂ, ਉਹਨੇ ਓ ਐਲ ਐਕਸ 'ਤੇ ਪਾ ਰੱਖਿਆ ਸੀਗਾ ਵੀ ਮੈਨੂੰ ਜੀਪ ਦੀ ਜ਼ਰੂਰਤ ਹੈ ਕਿਸੇ ਨੇ।
ਅੱਛਾ
ਫਿਰ ਮੈਂ ਉਸ ਤੋਂ ਨੰਬਰ ਮੰਗਿਆ ਅਤੇ ਉਹਨੂੰ ਨੰਬਰ ਦੇ ਦਿੱਤਾ।
ਅੱਛਾ। ਹੂੰ, ਅੱਛਾ
ਕਿੰਨੇ ਕੁ ਵਜੇ ਦੀ ਗੱਲ ਹੈ ਅੱਜ ਇਹ?
ਇਹ ਸ਼ਾਮ ਨੂੰ ਸਾਢੇ ਛੇ ਵਜੇ ਅਸੀਂ ਘਰੋਂ ਨਿਕਲੇ ਉਰੋਂ ਦੀ ਚੌਧਰੀ ਮਾਜਰੇ, ਚੌਧਰੀ ਮਾਜਰੇ ਤੋਂ ਆਪਣਾ।
ਨਹੀਂ, ਉਹਨਾਂ ਨੇ ਦੱਸਿਆ ਸੀ ਕਿੱਥੋਂ ਆਇਆ?
ਉਹਨਾਂ ਨੇ ਕਿਹਾ ਸੀ ਅਸੀਂ ਰੋਪੜ ਤੋਂ ਆਏ ਹਾਂ, ਚੌਧਰੀ ਮਾਜਰੇ ਸਾਡੇ ਰਿਸ਼ਤੇਦਾਰ ਰਹਿੰਦੇ ਨੇ, ਭੂਆ ਮਾਮੇ ਕਾਫੀ ਨਾਭੇ ਰਹਿੰਦੇ ਆ।
ਅੱਛਾ ਜੀ।
ਕਿੰਨੇ ਕੁ ਬੰਦੇ ਸੀ ਉਹ?
ਤਿੰਨ ਬੰਦੇ ਸੀਗੇ ਅਤੇ ਪਹਿਲਾਂ ਉਹ ਬੁਲਟ ਮੋਟਰਸਾਈਕਲ 'ਤੇ ਕੋਕਾ ਕੋਲਾ ਰੰਗ ਦੇ ਅਤੇ ਪੀ ਵੀ ਚੌਂਤੀ ਨੰਬਰ ਸੀ। ਉਹ ਆਏ ਘਰੇ, ਉਹਨਾਂ ਨੇ ਬੁਲਟ ਖਰੇ ਘਰੇ ਖੜ੍ਹਾ ਕਰਤਾ ਅਤੇ ਸਾਨੂੰ ਨਾਲ, ਮੈਨੂੰ ਨਾਲ ਬਿਠਾ ਕੇ ਟੈਸਟ ਡਰਾਈਵ ਲਈ ਲੈ ਗਏ। ਮੈਨੂੰ ਇਹ ਸੀ ਉਹਨਾਂ ਦਾ ਬੁਲਟ ਖੜ੍ਹਾ, ਵਾਪਸ ਤਾਂ ਚੱਕਣ ਆਉਣਗੇ, ਅਤੇ ਪਰ ਜਦੋਂ ਵਾਪਸੀ 'ਤੇ ਮੈਂ ਹਾਦਸਾ ਹੋਣ ਤੋਂ ਬਾਅਦ ਘਰੇ ਗਿਆ ਦੇਖਣ ਬੁਲਟ, ਤਾਂ ਉੱਥੋਂ ਬੁਲਟ ਵੀ ਚੱਕ ਕੇ ਲੈ ਗਿਆ ਸੀ। ਇਹਦਾ ਮਤਲਬ ਇਹ ਆ ਵੀ ਉਹ ਚਾਰ ਬੰਦੇ ਸੀਗੇ ਜਿਹੜੇ ਇੱਕ ਬੁਲਟ ਬਾਅਦ 'ਚ ਆ ਕੇ ਲੈ ਗਏ। ਮੇਰਾ ਮੋਬਾਈਲ ਖੋਹ ਕੇ ਲੈ ਗਏ ਅਤੇ ਗੱਡੀ ਖੋਹ ਕੇ ਲੈ ਗਏ।
ਹੂੰ। ਗੱਡੀ ਕਿਹੜੀ ਗੱਡੀ ਸੀਗੀ?
ਸਿਲਵਰ ਕਲਰ ਦੀ ਜੀਪ ਸੀਗੀ, ਪੰਜ ਸੌ ਪੰਜਾਹ।
ਹੂੰ। ਅੱਛਾ, ਤੁਹਾਡੀ ਰਿਹਾਇਸ਼ ਕਿੱਥੇ ਆ?
ਕੁੜੀਆਂ ਵਾਲੇ ਸਕੂਲ ਤੋਂ।
ਇਹ ਹੋਇਆ ਇੰਸੀਡੈਂਟ ਕਿੱਥੇ ਕੁ ਹੋਇਆ ਇਹ?
ਭੋਜੋ ਮਾਜਰੀ ਚੌਂਕ ਤੋਂ ਲੈ ਕੇ ਰੋਟੀ ਵਾਲੇ ਪੁਲ ਵੱਲ ਜਾਂਦੇ ਹਾਂ ਤਾਂ ਰਸਤੇ 'ਚ ਬਿਲਕੁਲ ਸੁੰਨਸਾਨ ਸੀ, ਨਾ ਕੋਈ ਘਰ ਸੀ ਨਾ ਕੁਛ ਸੀ।
ਅੱਛਾ।
ਨਹੀਂ, ਪਹਿਲਾਂ ਤੁਹਾਨੂੰ ਰੋਟੇ ਕੋਲ ਲੈ ਕੇ ਗਏ ਨੇ?
ਤੁਹਾਨੂੰ ਤੁਹਾਨੂੰ ਉੱਥੇ ਕਿਵੇਂ ਬੁਲਾਇਆ ਗਿਆ? ਤੁਹਾਨੂੰ ਕਿਵੇਂ ਬੁਲਾਇਆ ਗਿਆ ਉੱਥੇ?
ਉਹ ਘਰੋਂ ਦੀ ਲੈ ਕੇ ਗਏ ਸੀ ਨਾ ਮੈਨੂੰ, ਘਰੋਂ ਦੀ ਮੈਂ ਉਹਨਾਂ ਨੂੰ ਲੈ ਕੇ ਗਿਆ ਸੀ।
ਅੱਛਾ।
ਇੱਕ ਤਰ੍ਹਾਂ ਮੈਂ ਉਹਨਾਂ ਨੂੰ ਗੱਡੀ ਦੀ ਟੈਸਟ ਡਰਾਈਵ ਦੇਣ ਲਈ ਬਾਹਰ ਤੱਕ ਲੈ ਕੇ ਗਿਆ।
ਅੱਛਾ। ਹੂੰ
ਉਹ ਕਹਿੰਦੇ ਸਾਨੂੰ ਅੱਗੇ ਲੈ ਜਾਓ, ਅੱਗੇ ਲੈ ਜਾਓ। ਨੌ ਗਜਾ ਪੀਰ 'ਤੇ ਚਲੇ ਗਏ। ਅਸੀਂ ਕਹਿੰਦੇ ਮੱਥਾ ਟੇਕ ਲਈਏ ਉਰੇ। ਮੈਂ ਕਿਹਾ ਟੇਕ ਲਓ ਮੱਥਾ।
ਹੂੰ
ਅਤੇ ਮੈਨੂੰ ਜਿਹੜੀ ਉਮੀਦ ਹੈ ਵੀ ਘਰ ਤਾਂ ਉਹਨਾਂ ਕੋਲ ਕੋਈ ਗੰਡਾਸਾ ਵਗੈਰਾ ਹੈ ਨਹੀਂ ਸੀਗਾ। ਉਹਨਾਂ ਨੇ ਲੁੱਕ ਮਿਚ ਕੇ ਉੱਥੇ ਨੌ ਗਜਾ ਪੀਰ ਤੋਂ ਹੀ ਚੱਕਿਆ ਗੰਡਾਸਾ ਉੱਥੇ, ਜਾਂ ਤਾਂ ਇਹ ਪਹਿਲਾਂ ਹੀ ਰੱਖਿਆ ਆਏ ਹੋਣੇ ਆ।
ਹੂੰ ਹੂੰ। ਤੁਹਾਡੇ ਕੀ ਮਾਰਿਆ ਹੁਣ ਸਿਰ ਦੇ ਵਿੱਚ?
ਮੈਨੂੰ ਕੁਛ ਨਹੀਂ ਪਤਾ ਲੱਗਿਆ, ਹੱਥ 'ਚ ਮੈਂ ਗੰਡਾਸਾ ਦੇਖਿਆ ਸੀ ਉਹਨਾਂ ਦੇ ਵੱਜਣ ਤੋਂ ਬਾਅਦ।
ਹੂੰ
ਜਦੋਂ ਮੇਰੇ ਵੱਜਿਆ ਸਿਰ 'ਤੇ, ਉਦੋਂ ਮੈਂ ਬੇਸੁੱਧ ਹੋ ਗਿਆ ਅੱਧੇ ਮਿੰਟ ਲਈ। ਜਦ ਮੈਂ ਸੁਰਤ 'ਚ ਆਇਆ ਤਾਂ ਦੇਖਿਆ ਵੀ ਉਹ ਹੱਥ 'ਚ ਗੰਡਾਸਾ ਰੱਖੀ, ਗੰਡਾਸਾ ਚੱਕ ਕੇ ਮਾਰਿਆ ਉਹਨਾਂ ਨੇ।
ਤੁਹਾਨੂੰ ਕੌਣ ਲੈ ਕੇ ਆਇਆ ਉਰੇ?
ਮੈਂ ਉੱਥੋਂ ਤੁਰ ਕੇ ਪਹਿਲਾਂ ਚੌਂਕ ਤੱਕ ਗਿਆ, ਚੌਂਕ ਤੋਂ ਕਿਸੇ ਨੂੰ ਮਿੰਨਤਾਂ ਕੀਤੀਆਂ ਹੱਥ ਜੋੜ ਕੇ, ਉਹਨੂੰ ਆਪਦੇ ਦੁਕਾਨ ਤੱਕ ਗਿਆ।
ਹੂੰ ਹੂੰ।
ਦੁਕਾਨ ਤੋਂ ਫਿਰ ਮੈਨੂੰ ਮੇਰਾ ਦੋਸਤ ਲੈ ਕੇ ਆਇਆ ਉਰੇ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਕਿੰਨਾ?
ਹੁਣ ਇਹ ਹੈ ਜੀ ਇਹਨਾਂ ਦੇ ਨੱਥ ਪਾਈ ਜਾਵੇ, ਜਿਹੜਾ ਇਹ ਚੱਲ ਰਿਹਾ ਸਭ ਕੁਛ, ਚੋਰੀਆਂ ਠੱਗੀਆਂ ਹੋ ਰਹੀਆਂ ਨੇ।
ਟੋਟਲ ਕਿੰਨੇ ਸੀਗੇ ਵਿਅਕਤੀ ਉਹ?
ਤਿੰਨ ਵਿਅਕਤੀ ਮੇਰੇ ਨਾਲ ਸੀ, ਚੌਥੇ ਦੀ ਮੈਨੂੰ ਉਮੀਦ ਹੈ ਜਿਹੜਾ ਬੁਲਟ ਮੋਟਰਸਾਈਕਲ ਚੱਕ ਕੇ ਲੈ ਕੇ ਗਿਆ ਘਰੋਂ।
ਹੂੰ। ਕਿਸ ਤਰ੍ਹਾਂ ਦਾ ਸੀਗਾ ਹੁਲੀਆ ਉਹਨਾਂ ਦਾ, ਉਹ ਕਿਸ ਟਾਈਪ ਦੇ ਸੀ?
ਹੁਲੀਆ ਪਤਲੇ ਜਿਹੇ ਮੁੰਡੇ ਸੀ, ਵੀਹ ਬਾਈ ਸਾਲ ਦੇ ਮੁੰਡੇ ਹੋਣਗੇ।
ਹੂੰ।
ਜਿਹੜਾ
ਗੱਡੀ ਤੁਹਾਡੀ ਕਿੰਨਾ ਮਾਡਲ ਹੈ?
ਪੰਜ ਮਾਡਲ ਹੈ ਜੀ।
ਕਿੰਨੇ ਪੈਸੇ ਮੰਗਦੇ ਸੀ ਤੁਸੀਂ?
ਹਾਂਜੀ।
ਕਿੰਨੇ ਪੈਸੇ ਮੰਗਦੇ ਸੀ?
ਡੀਲ ਕਿੰਨੇ ਚ ਹੋਈ ਸੀ ਪੈਸਿਆਂ ਦੀ ਡੀਲ?
ਡੀਲ ਹਾਲੇ ਹੋਈ ਨਹੀਂ ਸੀਗੀ, ਹਾਲੇ ਤਾਂ ਟੈਸਟ ਡਰਾਈਵ ਲੈਣ ਆਏ ਸੀਗੇ।
ਹੂੰ।
ਸਾਢੇ ਤਿੰਨ ਲੱਖ ਵਿਚੋਲੇ ਨੇ ਕਿਹਾ ਸੀ ਵੀ ਮੈਂ ਤੁਹਾਨੂੰ ਦਵਾ ਦੂੰਗਾ।
ਠੀਕ।
ਉਹਨਾਂ ਕੋਲ ਕੋਈ ਪੈਸੇ ਵੀ ਹੈਗੇ ਸੀ?
ਮੈਨੂੰ ਕਹਿ ਰਹੇ ਸੀਗੇ ਪੰਜਾਹ ਹਜ਼ਾਰ ਸਾਡੇ ਕੋਲੇ ਹੈਗਾ ਵੀ ਆਹ ਰੱਖ ਲਓ, ਬਾਕੀ ਤਿੰਨ ਲੱਖ ਅਸੀਂ ਦੋ ਚਾਰ ਦਿਨਾਂ 'ਚ ਦੇ ਜਾਂਗੇ, ਵੀ ਸਾਨੂੰ ਗੱਡੀ ਚਲਾ ਕੇ ਦੇਖ ਲੈਣ ਦਿਓ।
ਠੀਕ।
ਜੀ, ਮੇਰਾ ਬੇਟਾ ਚਿਰਾਗ ਛਾਬੜਾ।
ਹੂੰ, ਕੀ ਗੱਲ ਹੋਈ ਆ ਉਹਦੇ ਮੁਤਾਬਕ?
ਇਹ ਇਹਦੇ ਜੀ ਮੇਰੇ ਨੂੰ ਫੋਨ ਆਇਆ ਸੀਗਾ ਅਤੇ ਪਾਪਾ ਕਹਿੰਦੇ ਮੇਰੇ ਨੂੰ ਗੱਡੀ ਜਿਹੜੇ ਦੇਖਣ ਆਏ ਸੀ ਨਾ, ਮੇਰੇ ਗੰਡਾਸਾ ਮਾਰ ਗਏ ਅਤੇ ਗੱਡੀ ਖੋਹ ਕੇ ਲੈ ਗਏ ਅਤੇ ਮੈਂ ਆ ਰਿਹਾ। ਉਸ ਤੋਂ ਬਾਅਦ ਇਹਦਾ ਫੋਨ ਮਿਲਾਇਆ, ਫੋਨ ਨਹੀਂ ਮਿਲਿਆ। ਹੋ ਸਕਦਾ ਇਹਨੇ ਕਿਸੇ ਤੋਂ ਜਾਂਦੇ ਹੋਏ ਕਿਸੇ ਰਾਹਗੀਰੀ ਤੋਂ ਫੋਨ ਕਰਿਆ ਅਤੇ ਬਸ ਆਹ ਕਹਾਣੀ ਆ। ਬਾਕੀ ਸਟੇਟਮੈਂਟ ਬੇਟੇ ਨੇ ਤੁਹਾਨੂੰ ਦੇ ਹੀ ਦਿੱਤੀ। ਬਸ ਸਾਨੂੰ ਇਹ ਚਾਹੀਦਾ ਵੀ ਦਿਨੋਂ ਬਾਅਦ ਦਿਨ ਇਹ ਬਹੁਤ ਹਾਦਸੇ ਹੋ ਰਹੇ ਨੇ, ਵੀ ਆਪ ਨੂੰ ਸਰਕਾਰ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਇਹਦੀ ਤਫਤੀਸ਼ ਕੀਤੀ ਜਾਵੇ ਅਤੇ ਜਿਹੜੇ ਮੁਜਰਮ ਨੇ ਉਹਨਾਂ ਨੂੰ ਫੜਿਆ ਜਾਵੇ। ਜੇ ਜ਼ਿਆਦਾ ਸੱਟ ਇਹਦੇ ਗਰਦਨ 'ਤੇ ਲੱਗਦੀ ਤਾਂ ਹੋ ਸਕਦਾ ਕੁਛ ਵੀ ਹੋ ਸਕਦਾ ਸੀ, ਇਹਦੀ ਜਾਨ ਵੀ ਜਾ ਸਕਦੀ ਸੀ।
ਇਹ ਕੀ ਕੰਮ ਕਰਦੇ ਨੇ?
ਇਹ ਮੇਰੇ ਨਾਲ ਹੈ ਜੀ ਬੇਟਾ, ਫਾਰਮਾਸਿਸਟ ਹੈ ਸਾਡੀ ਕਮਿਸ਼ਨ।
ਚਿਰਾਗ ਛਾਬੜਾ ਸਨ of Jagdish. ਇਹਨਾਂ ਦੇ ਸਿਰ ਤੇ ਸੱਟ ਹੈ ਤੇ ਇਹਨਾਂ ਦੇ ਸਿਰ ਤੇ ਕੁਝ ਜ਼ਿਆਦਾ ਤੇਜ਼ ਚੀਜ਼ ਨਾਲ ਜਾਂ ਬਲੰਟ ਚੀਜ਼ ਨਾਲ ਅ, ਹੋਇਆ। ਉਹ ਡਾਕਟਰ ਸਾਹਿਬ ਨੇ ਪਰਚਾ ਕੱਟਤਾ ਇਹਨਾਂ ਦਾ। ਅੱਠ ਤੋਂ ਦਸ ਟਾਂਕੇ ਲੱਗੇ ਨੇ ਇਹਨਾਂ ਦੇ ਤੇ ਪੇਸ਼ੈਂਟ ਹਲੇ ਅੰਡਰ ਆਬਜ਼ਰਵੇਸ਼ਨ ਰੱਖਿਆ।
ਕੰਡੀਸ਼ਨ ਕਿਸ ਤਰ੍ਹਾਂ ਹੈ?
ਕੰਡੀਸ਼ਨ ਫਿਲਹਾਲ ਸਟੇਬਲ ਹੈ, ਬਾਕੀ ਸਰਜਨ ਓਪੀਨੀਅਨ ਲੈਣ ਤੋਂ ਬਾਅਦ ਹੀ ਦੱਸੀ ਜਾ ਸਕਦੀ ਹੈ।
ਇਹ ਜੀਪ ਹੋਈ ਆ, ਕਿੰਨੇ ਜਾਣੇ ਸੀ ਵੀ ਕੀ ਮੈਟਰ ਸੀ, ਕੁਛ ਲੱਗਿਆ ਉਹ ਪਤਾ?
ਉਹ ਸੀਸੀਟੀਵੀ ਦੇਖ ਰਹੇ ਹਾਂ ਜੀ ਹੁਣ। ਸਾਨੂੰ ਇਹ ਦੋ ਮੋਟਰਸਾਈਕਲਾਂ ਤੇ ਆਏ ਨੇ, ਉਹ ਛੇ ਬੰਦੇ ਨੇ ਟੋਟਲ ਜੋ ਹੁਣ ਤੱਕ ਆਇਡੈਂਟੀਫਾਈ ਹੋਏ ਨੇ। ਤੇ O L X ਤੇ ਇਹਨੇ ਮੁੰਡੇ ਨੇ, ਛਾਬੜਾ ਛਾਬੜਾ ਕਰਕੇ ਲੜਕਾ ਇਹ, ਇਹਨੇ ਅਹ, ਆਪਣੀ ਜੀਪ ਪਾਈ ਹੋਈ ਸੀਗੀ ਸੇਲ ਕਰਨ ਲਈ। ਉਹ ਕੱਲ੍ਹ ਇਹਨਾਂ ਨਾਲ ਗੱਲ ਹੋਈ ਸੀ, ਕੱਲ੍ਹ ਵੀ ਦੇਖ ਕੇ ਗਏ ਸੀਗੇ ਤੇ ਅੱਜ ਫੇਰ ਦੇਖਣ ਆਏ ਸੀਗੇ। ਤੇ ਇਹਨੂੰ ਐ ਗੱਡੀ ਚਲਾ ਕੇ ਦੇਖ ਰਹੇ ਸੀਗੇ ਤੇ ਇੱਧਰੋਂ ਲੈ ਗਏ ਸੀਗੇ ਗੱਡੀ ਚਲਾ ਕੇ ਤੇ ਰੂਟੀ ਪੁਲ ਦੇ ਲਵੋਂ ਇਹ ਤੋਂ ਅਹ, ਗੱਡੀ ਖੋਹ ਕੇ ਲੈ ਗਏ।
ਕਿੰਨੇ ਜਣੇ ਹੋਏ ਨੇ ਜੀ? ਕਿੰਨੇ ਜਣੇ ਹੋਏ ਨੇ ਲੱਗਿਆ ਪਤਾ?
ਅਹ ਫਿਲਹਾਲ ਤਾਂ ਹੁਣ ਤਾਂ ਹੁਣ ਤੱਕ ਤੋਂ ਤਾਂ ਮਤਲਬ ਛੇ ਜਣੇ ਲੱਗ ਰਹੇ ਨੇ ਇਹ ਚੱਕਦੇ। ਵੈਸੇ ਦੋ ਜਣੇ ਸੀਗੇ ਜਿਹੜੇ ਬੁਲਟ ਤੇ ਇਹਨਾਂ ਦੇ ਮਤਲਬ ਘਰੇ ਗਏ ਸੀਗੇ ਦੇਖਣ।
ਤੇ ਛਾਬੜੇ ਦੇ ਸੱਟਾਂ ਹੀ ਮਾਰੀਆਂ?
ਅਹ ਛਾਬੜੇ ਦੇ ਸਿਰ ਤੇ ਸੱਟ ਵੱਜੀ ਆ।
ਤੇ ਸਾਰੀ ਡੀਲ O L X ਹੀ ਹੋ ਰਹੀ?
O L X ਤੇ ਹੋ ਰਹੀ ਸੀ।
ਹੁਣ ਕੀ ਫਰਦਰ ਕੀ ਕਾਰਵਾਈ ਹੈ?
ਫਰਦਰ ਜੀ ਉਹਦਾ ਬਿਆਨ ਦੇ ਕੇ ਐਫ I R ਕਰਾਂਗੇ ਜੀ ਤੇ ਫਰਦਰ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਬਣਦੀ ਜਿਹੜੇ ਇਫੈਕਟ ਨੇ ਕਾਰਵਾਈ ਕਰਾਂਗੇ ਇਹਨਾਂ ਦੇ ਪ੍ਰੋਪਰ।
ਸੀਸੀਟੀਵੀ ਵੀ ਕੋਈ ਸਾਹਮਣੇ ਆਈ ਹੋਈ ਹੈ?
ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ, ਹਲੇ ਫਿਲਹਾਲ ਤਾਂ ਮੋਸਟਲੀ ਸ਼ੌਪ ਬੰਦ ਨੇ ਤੇ ਬਾਕੀ ਜਿਹੜੀ ਇੱਕ ਦੋ ਮਿਲਦੀ ਆ ਉਹ ਤੋਂ ਸੀਸੀਟੀਵੀ ਦੇਖਦੇ ਹਾਂ।
ਗੱਡੀ ਘਰੋਂ ਲੈ ਕੇ ਗੱਲ ਕੀਤੀ?
ਅਹ ਗੱਡੀ ਘਰੋਂ ਲੈ ਕੇ ਗਏ।